ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਝੋਨੇ ਦੀ ਵਾਢੀ ਦੇ ਬਾਅਦ ਕਣਕ ਦੀ ਬਿਜਾਈ ਕੀਤੀ ਗਈ ਹੈ। ਸਮਾਣਾ ਇਲਾਕੇ ਦੇ ਵਿੱਚ ਕਣਕ ਦੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਬੀਜ ਠੀਕ ਨਾ ਮਿਲਣ ਕਰਕੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਸਮਾਣਾ ਦੇ ਪਿੰਡ ਕੁਤਬਨਪੁਰ ਦੇ ਵਿੱਚ ਅਤੇ ਖਦਾਦਪੁਰਾ, ਮਿਆਲਾ, ਦਾਨੀਪੁਰ ਦੇ ਕੁਝ ਕਿਸਾਨ ਹੋਰ ਹੈ ਜਿਨ੍ਹਾਂ ਨੇ ਜਿਹੜਾ ਕਿ ਕੋਈ ਬੀਜ ਕਣਕ ਦੀ ਲਿਆ ਸੀ, ਜਿਸ ਦੇ ਨਾਲ ਹੁਣ 15 ਦਿਨ ਹੋ ਗਏ ਕਣਕ ਨੂੰ ਬੀਜੇ, ਲੇਕਿਨ ਉਹਦੇ ਵਿੱਚ ਦਾ ਅੰਕੁਰ ਨਹੀਂ ਫੁੱਟ ਰਿਹਾ ਔਰ ਦਾਣਾ ਕਣਕ ਦਾ ਬੂਟਾ ਬਾਹਰ ਨਹੀਂ ਨਿਕਲਾ, ਜਿਸ ਦੇ ਲਈ ਕਿਸਾਨ ਪਰੇਸ਼ਾਨ ਹੈ। ਕਿਸਾਨਾਂ ਨੇ ਕਿਹਾ ਕਿ ਲੱਖਾਂ ਰੁਪਏ ਇਸ 'ਤੇ ਲੱਗੇ ਹੈ। ਪਹਿਲਾਂ ਅਸੀਂ ਇਸ ਵਾਰ ਝੋਨੇ ਦਾ ਜਿਹੜਾ ਨੁਕਸਾਨ ਹੋਇਆ, ਝਾੜ ਘੱਟ ਨਿਕਲਿਆ, ਉਸਦੇ ਕਰਕੇ ਨੁਕਸਾਨ ਕਿਸਾਨ ਦਾ ਨੁਕਸਾਨ ਹੋਇਆ। ਹੁਣ ਅਸੀਂ ਕਣਕ ਦੀ ਬਿਜਾਈ ਕੀਤੀ ਹੈ। 12 ਏਕੜ ਦੇ ਵਿੱਚ ਕੁਤਬਨਪੁਰ ਪਿੰਡ ਦੇ ਕਿਸਾਨ ਹਰਵਿੰਦਰ ਸਿੰਘ ਬੜੈਚ ਵੱਲੋਂ ਕਣਕ ਦੀ ਬਿਜਾਈ ਕੀਤੀ ਗਈ, ਜਿਸ ਦੇ ਵਿੱਚ ਦੋ ਕੰਪਨੀਆਂ ਦਾ ਬੀਜ ਕਣਕ ਦਾ ਉਹਨੇ ਵਰਤਿਆ, ਲੇਕਿਨ ਇੱਕ ਕਣਕ ਠੀਕ ਹੈ ਬੀਜ ਉੱਥੇ ਉਤਪਾਦਨ 2 ਏਕੜ ਦੇ ਵਿੱਚ ਹੋ ਗਿਆ। 10 ਏਕੜ ਦੇ ਵਿੱਚ ਦੂਜਾ ਘੇਰਾ ਉਹਨੇ ਜਦੋਂ ਪਾਇਆ ਦੂਸਰੀ ਥੈਲੀ ਤੋਂ, ਤਾਂ ਉਹਦੇ ਵਿੱਚ ਦਾਣਾ ਨਹੀਂ ਨਿਕਲ ਰਿਹਾ, ਖੇਤ ਦੇ ਵਿੱਚੋਂ ਉੱਗ ਨਹੀਂ ਰਿਹਾ। ਕਿਸਾਨ ਪਰੇਸ਼ਾਨ ਹੋਇਆ। ਉਸਦਾ ਕਹਿਣਾ ਕਿ ਮੇਰਾ 1.25 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਸ ਸੰਬੰਧ ਦੇ ਵਿੱਚ ਜਦ ਜੋ ਕੰਪਨੀ ਬੀਜ ਤਿਆਰ ਕਰਦੀ ਹੈ ਉਸਕੇ ਨੁਮਾਇੰਦੇ ਗੁਰਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਵੀ ਮੰਨਿਆ ਕਿ ਜਰਮੀਨੇਸ਼ਨ ਨਹੀਂ ਹੋਈ ਹੈ, ਦਾਣਾ ਨਹੀਂ ਫੁੱਟਿਆ ਹੈ। ਅਸੀਂ ਕਿਸਾਨ ਦੀ ਸਮੱਸਿਆ ਨੂੰ ਸਮਝਦੇ ਹਾਂ ਔਰ ਕਿਸਾਨਾਂ ਕਾ ਵੀ ਸਾਨੂੰ ਅਜੇ ਜਾਣਕਾਰੀ ਮਿਲ ਰਹੀ ਹੈ। ਅਸੀਂ ਖੇਤ ਚੈੱਕ ਕਰੇ, ਨੁਕਸਾਨ ਜ਼ਰੂਰ ਕਿਸਾਨ ਦਾ ਹੋਇਆ, ਅਸੀਂ ਭਰਪਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਕਿਸਾਨ ਕਹਿੰਦੇ ਮੇਰਾ ਤਾਂ ਨੁਕਸਾਨ ਹੋ ਗਿਆ, ਮੈਨੂੰ ਤਾਂ ਇਸਕਾ ਦੁਬਾਰਾ ਬਿਜਾਈ ਕਰਨ 'ਚ ਮੇਰੀ ਜੋ ਦੁਬਾਰਾ ਬੀਜਾਂਗਾ ਮੇਰੀ ਪੈਦਾਵਾਰ ਵੀ ਲੇਟ ਪੈਦਾ ਹੋਵੇਗੀ, ਮੇਰੀ ਭਰਪਾਈ ਕੀਤੀ ਜਾਵੇ।
ਮੇਰਾ ਛੋਟਾ ਭਾਈ ਹੈ ਹਰਵਿੰਦਰ ਸਿੰਘ ਵੜੈਚ ਉਹਨੇ ਮੰਨ ਲਓ 12 ਕਿੱਲਿਆਂ ਦਾ ਬੀਜ ਲਿਆਂਦਾ, ਜਿਹਦੇ ਚੋਂ 2 ਕਿੱਲਿਆਂ ਦਾ ਬੀਜ ਹੋਰ ਕੰਪਨੀ ਦਾ ਸੀ, ਉਹ 5 ਕਿੱਲਿਆਂ ਦਾ ਜਿਹੜਾ ਘੇਰਾ ਹੈ ਉਹਦੇ 'ਚ ਐਨ ਸਹੀ ਉੱਗਿਆ।
ਜੀ, ਬਿਲਕੁਲ।
ਜਿੱਥੇ ਮੰਨ ਲਓ ਆ ਹਿਸਾਰ ਸੀਡ ਏ, ਸੁਪਰ ਹਿਸਾਰ ਸੀਡ ਏ ਕੋਈ ਚੰਡੀਗੜ੍ਹ ਰੋਡ 'ਤੇ ਮੰਨ ਲਓ ਘੱਗੇ ਜਾਂ ਉਹ ਜਿੱਥੋਂ ਸ਼ੁਰੂ ਹੋਇਆ ਬੀਜ ਉੱਥੋਂ ਜਰਮੀਨੇਸ਼ਨ ਨਹੀਂ ਹੋਈ ਹੈਗੀ। ਇੱਧਰ 10 ਏਕੜ ਮੰਨ ਲਓ ਬਿਲਕੁਲ ਵੀ ਨਹੀਂ ਹੋਈ, ਮੰਨ ਲਓ 1% ਵਾਲਾ ਵੀ।
ਕਿੰਨੇ ਦਿਨ ਹੋ ਗਏ ਇਸ ਨੂੰ ਬਿਜਾਈ ਕਰੇ ਨੂੰ?
ਇਹ 4 ਤਰੀਕ ਦੀ ਮੰਨ ਲਓ ਬਿਜਾਈ ਹੋਈ ਏ। ਹੁਣ ਇਹ ਪਾਣੀ ਮੰਨ ਲਓ ਲਾਣ ਦੇ ਹੋਏ, ਉੱਧਰੋਂ ਸਾਡਾ ਹੁਣ ਵੱਤਰ ਖਰਾਬ ਹੋ ਗਿਆ। ਜੇ ਮੰਨ ਲਓ ਅਸੀਂ ਵੱਤਰ ਦੁਬਾਰੇ ਕਰਾਉਂਦੇ ਹਾਂ, ਸਾਨੂੰ ਮੰਨ ਲਓ ਘੱਟੋ ਘੱਟ ਵੀ 15-20 ਦਿਨ, ਅੱਵਲ ਤੇ ਮਹੀਨਾ ਹੀ ਜਾਏਗਾ ਵੀ ਸਾਡੀ।
ਦੁਬਾਰਾ ਬਿਜਾਈ ਕਰਨੀ ਪੜੇਗੀ।
ਹਾਂਜੀ ਹਾਂ, ਦੁਬਾਰੇ ਬਿਜਾਈ ਕਰਨੀ ਪੈਣੀ।
ਕਿੰਨਾ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ?
ਨੁਕਸਾਨ ਤੇ ਵੇਖ ਲਓ ਜੀ, ਉੱਗੇ ਹੀ ਨਹੀਂ ਕੁਛ, ਉੱਗੇ ਹੀ ਕੁਛ ਨਹੀਂ, ਨੁਕਸਾਨ ਤੇ ਬਹੁਤ ਜ਼ਿਆਦਾ।
ਇਧਰ ਮੂੰਹ ਰੱਖੋ। ਹਾਂ,
ਮੰਨ ਲਓ ਹੁਣ ਇਹਦੇ 'ਚ ਜਿੰਨਾ ਚਿਰ ਅਸੀਂ ਹੁਣ ਬੀ, ਰੇ, ਖਾਦ ਦੁਬਾਰੇ ਸਾਰਾ ਕੁਛ, ਸਾਨੂੰ ਸਾਰਾ ਕੁਛ ਹੀ ਦੁਬਾਰੇ ਨਵੇਂ ਸਿਰਿਓਂ ਕਰਨਾ ਪੈਣਾ ਵੀ।
ਕਿੰਨਾ ਖਰਚਾ ਹੋ ਗਿਆ ਹੁਣ?
ਇਹਦੇ 'ਤੇ 1,17,000 ਰੁਪਈਆ ਹੁਣ ਤੱਕ ਖਰਚਾ ਆ ਚੁੱਕਾ ਅਤੇ ਤੇ 12 ਕਿੱਲਿਆਂ ਦਾ ਮੰਨ ਲਓ, ਜਿਹਦੇ ਚ ਵਕੀਰਾ ਕਰਾਈ ਜਾਂ
ਖਰਚਾ ਹੋ ਚੁੱਕਿਆ ਹੈ। ਹੋਰ ਪਿੰਡਾਂ 'ਚ ਵੀ ਕੋਈ ਇਫੈਕਟ ਹੋਇਆ ਇਹਦੇ ਨਾਲ?
ਇੱਕ ਦੋ ਪਿੰਡਾਂ ਦਾ ਸੁਣਿਆ ਵੀ ਜਿਵੇਂ ਮਿਆਲਾਂ ਜਾਂ ਹੋਰ ਜਿੱਥੇ ਜਿੱਥੇ ਇਸ ਕੰਪਨੀ ਦਾ ਬੀਜ ਗਿਆ ਉੱਥੇ ਉੱਥੇ ਹੋਇਆ।
ਹੋਰ ਵੀ ਇੱਥੇ ਕਿਸਾਨ ਖੜੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ। ਹਾਂ ਵੀਰ ਜੀ।
ਇਹ ਨਾ ਜੀ ਅਸੀਂ ਬੀਜ ਲਿਆ ਸੀ ਇੱਥੋਂ ਦੁਕਾਨਦਾਰ ਤੋਂ 12 ਕਿੱਲਿਆਂ ਦਾ। 2 ਕਿੱਲਿਆਂ ਦਾ ਬੀਜ ਤਾਂ ਸਹੀ ਉੱਗਿਆ ਜੀ, ਆ 5 ਕਿੱਲਿਆਂ ਦਾ ਘੇਰਾ ਜੀ। ਜਿੱਥੋਂ ਬੀਜ ਇਹ ਹਿਸਾਰ ਵਾਲਾ ਸੀਡ ਸ਼ੁਰੂ ਕੀਤਾ ਨਾ ਜੀ ਇਹ ਵਾਲਾ, ਉੱਥੋਂ ਹੀ ਜਾ ਕੇ ਮੰਨ ਲਓ ਸਾਡਾ ਜਿਹੜਾ ਬੀਜ ਇਹ ਉੱਗਿਆ ਨਹੀਂ ਹੈਗਾ ਜੀ। ਇਹ ਕਿਉਂਕਿ ਇੱਕੋ ਹੀ ਘੇਰਾ ਦੇਖੋ ਜੀ, ਇੱਕੋ ਘੇਰੇ ਦੇ ਵਿੱਚ ਬੀਜ ਜਿਹੜਾ ਉਹ ਦੂਸਰਾ ਦੋ ਥੈਲੀਆਂ ਉੱਗੀਆਂ ਨੇ। ਇਧਰੋਂ 10 ਕਿੱਲੇ ਸਾਡਾ ਥਾਂ ਹੀ ਸਾਰਾ, ਇਹ ਇੱਕ ਵੀ ਮੰਨ ਲਓ ਪਰਸੈਂਟ ਬੀਜ ਨਹੀਂ ਉੱਗਿਆ। ਇਹ ਅਸੀਂ 1,17,000-18,000 ਦਾ ਖਰਚਾ ਕਰ ਚੁੱਕੇ ਹਾਂ 12 ਏਕੜ ਦੇ। ਵਕੀਰਾ ਦਾ ਮੰਨ ਲਓ ਸਪਰੇਅ ਕੀਤਾ ਜੀ, ਬੀਜ ਪਾਇਆ, ਰੇਹ ਡੇਢ ਡੇਢ ਕੱਟਾ ਪਾਇਆ, ਨਾਲ ਯੂਰੀਆ ਪਾਇਆ ਜੀ। ਤੇ ਇਹ ਤੋਂ ਬਾਅਦ ਸਾਰੇ ਖਰਚੇ ਕਰਨ ਤੋਂ ਬਾਅਦ ਵੀ ਮੰਨ ਲਓ ਆ ਨਿਰਾਸ਼ਾ ਹੱਥ ਲੱਗੀ ਹੈ ਜੀ।
ਹਾਂਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਜੀ, ਤੁਸੀਂ
ਇਹ ਸੁਪਰ ਕਰਨਾਲ ਦਾ ਬੀਜ ਹੈ ਜੀ।
ਤੇ ਕੀ ਸਮੱਸਿਆ ਆਈ ਇਹਦੇ ਵਿੱਚ?
ਇਹ ਥੋੜੀ ਜਰਮੀਨੇਸ਼ਨ ਦੀ Problem ਆਈ ਹੈ ਜੀ। ਅਸੀਂ ਜੋ ਕਿਸਾਨ ਜਿਵੇਂ ਸੈਟੀਸਫਾਈਡ ਹੋਊਗਾ ਉਹਨੂੰ ਸੈਟੀਸਫਾਈਡ ਕਰਾਂਗੇ।
ਹੈ ਕੋਈ ਕਮੀ ਬੀਜ ਦੇ ਵਿੱਚ?
ਹਾਂਜੀ, ਆਈ ਹੈ ਜੀ। ਮੈਂ ਚੈੱਕ ਕਰ ਲਈ ਹੈ ਜੀ, Problem ਹੈਗੀ ਹੈ।
ਇਹ ਬੀਜ 'ਚ ਹੀ ਕਮੀ ਹੈ ਜੀ। ਕੰਪਨੀਆਂ ਨੇ ਬੀਜ ਜਿਹੜਾ ਦਿੱਤਾ ਜੀ, ਇਹਦੇ 'ਚ ਕੋਈ ਨਾ ਕੋਈ ਕਮੀ ਪੇਸ਼ੀ ਹੈ ਜੀ, ਡੁਪਲੀਕੇਸੀ ਹੈ ਜਾਂ ਕੁਛ ਹੈ ਇਹਦੇ 'ਚ। ਜਰਮੀਨੇਸ਼ਨ ਤੇ ਨਹੀਂ ਤੇ ਚੌਥੇ ਦਿਨ ਹੋ ਜਾਂਦੀ ਹੈ ਜੀ ਸਰ, ਕੋਈ ਵੀ ਬਿਜਾਈ ਹੁੰਦੀ ਹੈ। ਇਹ ਅੱਜ ਲਾ ਲਓ ਵੀ 14 ਦਿਨ ਬਾਅਦ ਵੀ ਜਰਮੀਨੇਸ਼ਨ ਕਿਤੇ ਨਾਮੋ ਨਿਸ਼ਾਨ ਨਹੀਂ ਜੀ ਹੈਗਾ। ਸਾਰਾ ਖਰਚਾ ਮਤਲਬ ਡੀਏਪੀ, ਖਾਦ ਸਭ ਖਤਮ ਹੋ ਗਿਆ ਜੀ।
ਬਾਅਦ ਸਾਨੂੰ
ਤੇਲ, ਡੀਜ਼ਲ, ਸੁਪਰ ਸੀਡਰ, ਹੁਣ ਇਸ ਨੂੰ ਦੁਬਾਰਾ ਵਾਹੀ ਕਰਨੀ ਪਏਗੀ ਜੀ। ਸਾਰਾ ਖਰਚਾ 10,000 ਰੁਪਏ ਖਰਚਾ ਜੀ ਘੱਟੋ ਘੱਟ ਬਿਜਾਈ ਦਾ ਕਿੱਲੇ ਦਾ ਜੀ। 12 ਕਿੱਲਿਆਂ ਦਾ ਲਗਭਗ ਮਤਲਬ 1,20,000 ਰੁਪਏ ਖਰਚਾ ਹੋ ਗਿਆ ਜੀ।
ਹੋਰ ਕਿਹੜੇ ਪਿੰਡ ਇਫੈਕਟ ਹੋਏ ਨਾਲ ਇਹਦੇ?
ਇਹਦੇ ਨਾਲ ਲੱਗਦੇ ਖਦਾਦਪੁਰੇ, ਮਿਆਲਾਂ, ਦਾਨੀਪੁਰੀ, ਨਾਲ ਨਾਲ ਫਤਿਹ ਮਾਜਰੀ, ਇੱਥੇ ਵੀ Problem ਆਈ ਹੈ ਜੀ।
ਹੁਣ ਕਿਸਾਨਾਂ ਕੀ ਫਸਲਾਂ ਖਰਾਬ ਹੋਈਆਂ?
ਖਰਾਬ ਹੋ ਰਹੀਆਂ। ਨਾਲੇ ਹੁਣ ਦੇਖੋ ਕਣਕ ਦੀ ਜਿਹੜੀ ਬਿਜਾਈ ਦਾ ਟਾਈਮ ਹੈ ਉਹ ਵੀ ਲੇਟ ਹੋ ਰਿਹਾ।
ਮੈਂਟਲ ਹਰਾਸਮੈਂਟ।
ਹਾਂਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਸਾਡਾ ਇੱਥੇ ਅਸੀਂ 12 ਕਿੱਲੇ ਬੀਜੀ ਸੀ ਹਰਵਿੰਦਰ ਸਿੰਘ ਨੇ, ਉਹ 'ਚ 2 ਏਕੜ ਹੀ ਜਿਹੜੀ ਸਹੀ ਉੱਗੀ ਹੈ, ਬਾਕੀ 10 ਏਕੜ ਦਾ ਨੁਕਸਾਨ ਹੈ ਜੀ।
ਉਹ ਵੀ ਨੁਕਸਾਨ ਹੀ ਹੈ।
ਉਹ ਵੀ ਨੁਕਸਾਨ ਹੀ, ਕਿਉਂਕਿ ਜਿਹੜੀ ਹੁਣ 2 ਏਕੜ ਤੁਸੀਂ ਵੇਖ ਸਕਦੇ ਹੋ, ਇਹ ਵੀ ਹੁਣ ਉਹ ਵੀ ਅੱਧੀ ਉੱਗੀ ਹੈ।
ਅੱਧੀ ਉੱਗੀ, ਅੱਧੀ ਨਹੀਂ ਉੱਗੀ।
ਪਿੱਛੇ ਜੇ ਘੇਰੇ ਤੇ ਉੱਗੀ।
ਉਹ ਹੁਣ ਮੰਨ ਲਓ ਵਿੱਚ ਜਿਹੜੀ ਵਿੱਚ ਨਹੀਂ ਉੱਗੀ ਹੈਗੀ, ਉਹ ਬੀਜਣੀ ਤਾਂ ਸਾਰੀ ਟੋਟਲੀ ਪੂਰਾ ਖੇਤ ਪੈਣਾ ਨਾ ਜੀ।
ਬਿਲਕੁਲ ਨਹੀਂ ਡਰਦਾ।
ਇਹਨਾਂ ਦਾ ਸਰ ਇਹਨਾਂ ਨੇ ਲਿਖਿਆ ਸਰ ਟੋਟਲੀ ਮਤਲਬ 10,000 ਰੁਪਇਆ ਪਰ ਏਕੜ ਖਰਚਾ ਇਹਨਾਂ ਦਾ ਆ ਗਿਆ।
1.25 ਲੱਖ ਦਾ।
ਹਾਂ, 1.25 ਲੱਖ ਦਾ ਲਗਭਗ ਖਰਚਾ ਮਤਲਬ।
ਫਿਰ 1.25 ਲੱਖ।
ਦੁਬਾਰਾ ਫਿਰ 1.25 ਲੱਖ ਲਾਣਾ ਪਏਗਾ।
ਤੇ ਸਰ ਪਹਿਲਾਂ ਜੀਰੀ ਦਾ ਵੀ ਇਸ ਵਾਰ ਨੁਕਸਾਨ ਬਹੁਤ ਹੋਇਆ ਜੀ। ਨਾ ਨਾ ਕਰਦੇ ਹਾਂ ਜੀ, ਇਸ ਵਾਰ ਘੱਟੋ ਘੱਟ 20,000 ਪਰ ਏਕੜ ਦਾ ਜੀਰੀ ਦਾ ਨੁਕਸਾਨ ਹੈ ਜੀ। ਬੌਣੇ ਬੂਟੇ ਜਿੱਥੇ ਕਿਤੇ ਆ ਗਏ ਜੀ, ਉਹ ਬਿਲਕੁਲ ਖਤਮ ਹੋ ਗਿਆ ਜੀ। ਪਹਿਲਾਂ ਹੀ ਮਾਰ ਬੜੀ ਪੈ ਗਈ ਜੀ ਕੁਦਰਤ ਦੀ, ਬਾਰਿਸ਼ ਕਰਕੇ ਜਾਂ ਕਿਵੇਂ, ਹੁਣ ਅੱਗੋਂ ਨਾਲ ਕੰਪਨੀ ਵਾਲਿਆਂ ਨੇ ਮਾਰ ਪਾਤੀ ਏ। ਸਾਡੀ ਤੇ ਸਰ ਇਹੀ ਮੰਗ ਹੈ ਜੀ, ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਵੇ ਜੀ। ਐਗਰੀਕਲਚਰ ਡਿਪਾਰਟਮੈਂਟ ਵਾਲਿਆਂ ਨੂੰ ਵੀ ਪੂਰੀ ਇਹਨਾਂ ਦਾ ਕੋਈ ਐਕਸ਼ਨ ਲੈਣਾ ਚਾਹੀਦਾ। ਇਹ ਇਕੱਲੇ ਸਾਡੇ ਨਾਲ ਨਹੀਂ ਜੀ, ਕਈ ਥਾਵਾਂ ਤੇ ਕਿਸਾਨਾਂ ਨੂੰ ਇਹਨਾਂ ਨੇ ਗੰਦਾ ਬੀਜ ਦਿੱਤਾ ਹੋਇਆ ਡੁਪਲੀਕੇਟ ਜੀ।
Thank you.
ਹਾਂਜੀ, ਮਿਹਰਬਾਨੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.